ਸਤਿ ਸ਼੍ਰੀ ਅਕਾਲ ਜੀ। ਹੜ੍ਹਾਂ ਦੇ ਰੈਸਕਿਊ ਔਰ ਰਿਲੀਫ ਤੋਂ ਬਾਅਦ ਜੀ, ਜਦੋਂ ਪਹਿਲਾਂ ਤਾਂ ਲੋਕਾਂ ਨੂੰ ਇਹ ਸੀਗਾ ਵੀ ਜਿੱਥੇ ਪਾਣੀ ਬਹੁਤ ਜ਼ਿਆਦਾ ਆ ਗਿਆ ਉੱਥੋਂ ਕੱਢਿਆ ਜਾਵੇ, ਸੁਰੱਖਿਅਤ ਜਗ੍ਹਾ 'ਤੇ ਪਹੁੰਚਾਇਆ ਜਾਵੇ ਔਰ ਉਹਨਾਂ ਨੂੰ ਰਾਸ਼ਨ ਔਰ ਜਿਹੜਾ ਦੂਜਾ ਈਵਨ ਮਵੇਸ਼ੀਆਂ ਵਾਸਤੇ ਚਾਰਾ ਪਹੁੰਚਾਇਆ ਜਾਵੇ। ਉਸ ਫੇਜ਼ ਤੋਂ ਬਾਅਦ ਜਦੋਂ ਹੁਣ ਪਾਣੀ ਘਟਣਾ ਸ਼ੁਰੂ ਹੋਇਆ ਤਾਂ ਇਹਦੇ ਨਾਲ ਨਾਲ ਜਿਹੜੀਆਂ ਚਮੜੀ ਦੇ ਰੋਗ ਔਰ ਡੈਂਗੀ, ਮਲੇਰੀਆ, ਚਿਕਨਗੁਨੀਆ, ਡਾਇਰੀਆ, ਇਹ ਜਿਹੜੇ ਗੰਦੇ ਪਾਣੀ ਨਾਲ ਔਰ ਜਿਹੜੀਆਂ ਮੱਖੀਆਂ ਔਰ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ, ਉਹਨਾਂ ਦੀ ਰੋਕਥਾਮ ਵਾਸਤੇ ਜਿਹੜੇ ਖਾਸ ਕਰਕੇ ਜਿਹੜੇ ਬਾਰਡਰ ਦੇ ਜਿਹੜੇ ਸੱਤ ਅੱਠ ਜ਼ਿਲ੍ਹੇ ਹੈਗੇ, ਉਹਨਾਂ ਦੇ ਵਿੱਚ ਤੇਈ ਸੌ ਤਿੰਨ ਪਿੰਡਾਂ ਦੇ ਵਿੱਚ ਇੱਕ ਸਪੈਸ਼ਲ ਜਿਹੜੀ ਹੈਗੀ ਆ ਕੰਪੇਨ ਚਲਾਈ ਜਾ ਰਹੀ ਆ, ਜਿਹਦੇ 'ਚ ਸਾਡੇ ਆਸ਼ਾ worker door to door survey ਕਰਦੇ ਆ, ਮੈਡੀਕਲ ਕੈਂਪ ਲਾਏ ਜਾ ਰਹੇ ਆ। ਜਿੱਥੇ ਜਿੱਥੇ ਪਾਣੀ ਖੜ੍ਹਾ ਹੋਇਆ, ਮੱਛਰ ਪੈਦਾ ਹੋ ਰਿਹਾ, ਉੱਥੇ ਜਿਹੜਾ ਸਪਰੇਅ ਕੀਤਾ ਜਾ ਰਿਹਾ ਔਰ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਫਿਊਮੀਗੇਸ਼ਨ ਕੀਤੀ ਜਾ ਰਹੀ ਹੈ, ਤਾਂ ਕਿ ਜਿਹੜੇ ਮੱਛਰਾਂ ਦੀ ਔਰ ਮੱਖੀਆਂ ਦਾ ਜਿਹੜਾ ਹੈਗਾ ਇਹਨਾਂ ਨੂੰ ਇਹ ਨਹੀਂ ਹੋਣਗੀਆਂ ਤਾਂ ਬਿਮਾਰੀਆਂ ਨਹੀਂ ਹੋਣਗੀਆਂ। ਔਰ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਉਹਨਾਂ ਨੂੰ ਕਲੋਰੀਨ ਦੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ, ਓ ਆਰ ਐਸ ਦੇ ਪੈਕਟ ਦਿੱਤੇ ਜਾ ਰਹੇ ਆ। ਅਤੇ ਇਹ ਸਾਰੀ ਜਿਹੜੀ ਕਾਰਵਾਈ ਹੈ, ਇਹ ਸਿਹਤ ਮਹਿਕਮਾ, ਇਹਦੇ ਨਾਲ ਨਾਲ ਜਿਹੜੇ ਹੈਗੇ ਆ ਜਿਹੜੀ ਤੁਹਾਡੀ ਰੂਰਲ ਡਿਵੈਲਪਮੈਂਟ, ਜਿਹੜਾ ਪੇਂਡੂ ਵਿਕਾਸ ਮਹਿਕਮਾ ਹੈਗਾ, ਇਸੇ ਤਰ੍ਹਾਂ ਜਿਹੜਾ ਸ਼ਹਿਰੀ ਮਹਿਕਮਾ ਹੈਗਾ, ਅਰਬਨ ਲੋਕਲ ਬਾਡੀਜ਼ ਹੈ ਅਤੇ ਵਾਟਰ ਸਪਲਾਈ ਸੈਨੀਟੇਸ਼ਨ ਹੈ, ਜਲ ਸਪਲਾਈ ਅਤੇ ਸੈਨੀਟੇਸ਼ਨ ਦਾ ਜਿਹੜਾ ਮਹਿਕਮਾ ਹੈਗਾ, ਅਤੇ ਜਿਹੜਾ ਐਨੀਮਲ ਹਸਬੈਂਡਰੀ ਪਸ਼ੂ ਪਾਲਣ ਵਿਭਾਗ ਹੈ, ਇਹ ਪੰਜੋਂ ਮਹਿਕਮੇ ਜਿਹੜੇ ਹੈਗੇ ਆ ਮਿਲ ਕੇ ਕਾਰਵਾਈ ਕਰ ਰਹੇ ਆ, ਜਿਹਦੇ ਨਾਲ ਇੱਕ ਤਾਂ ਪਹਿਲਾਂ ਸਾਫ਼ ਸਫਾਈ ਹੋਣੀ ਚਾਹੀਦੀ ਹੈ ਸਾਰੇ ਪਾਸੇ। ਜਿਹੜੇ ਪਸ਼ੂ ਹੜ੍ਹਾਂ ਦੇ ਵਿੱਚ ਮਰ ਗਏ ਹੈਗੇ ਆ, ਉਹਨਾਂ ਦੀ ਡੀਪ ਬਰੀਅਲ ਕੀਤੀ ਜਾ ਰਹੀ ਹੈ, ਉਹਨਾਂ ਨੂੰ ਉਹਨਾਂ ਨੂੰ ਜਿਹੜੇ ਵੱਡੇ ਡੂੰਘੇ ਟੋਏ ਪੱਟ ਕੇ ਦਬਾਇਆ ਜਾ ਰਿਹਾ ਤਾਂ ਕਿ ਉਹਦੇ ਨਾਲ ਬਿਮਾਰੀਆਂ ਜਿਹੜੀਆਂ ਨਾ ਫੈਲਣ। ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਮੈਡੀਕਲ ਕੈਂਪ ਲਾ ਕੇ ਲੋਕਾਂ ਨੂੰ ਜਿਸ ਤਰ੍ਹਾਂ ਸਕਿਨ ਡਿਜ਼ੀਜ਼ ਆ, ਉਹਨਾਂ ਦੀ ਦਵਾਈ ਵੀ ਦਿੱਤੀ ਜਾ ਰਹੀ ਆ, ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਕਿ ਜਦੋਂ ਤੁਸੀਂ ਆਪਣਾ ਸਾਰੇ ਕੰਮ ਦਾ ਘਰ ਦਾ ਨਿਬੇੜ ਕੇ ਪੂਰੇ ਦਿਨ ਦਾ ਕੰਮ ਜਦੋਂ ਤੁਸੀਂ ਘਰ ਜਾਂਦੇ ਹੋ ਤਾਂ ਚੰਗੀ ਤਰ੍ਹਾਂ ਸਾਬਣ ਨਾਲ ਹੱਥ ਮੂੰਹ ਧੋ ਕੇ ਜਾਂ ਇਸ਼ਨਾਨ ਕਰਕੇ ਸਰੀਰ ਨੂੰ ਚੰਗੀ ਤਰ੍ਹਾਂ ਸੁਕਾ ਲਓ, ਤੇਲ ਲਗਾ ਲਓ ਅਤੇ ਜੇ ਬਿਮਾਰੀ ਹੈਗੀ ਆ ਤਾਂ ਸਾਡੇ ਕੋਲੋਂ ਦਵਾਈ ਲੈ ਜਾਓ, ਦਵਾਈ ਲਾ ਲਓ। ਇਸੇ ਤਰ੍ਹਾਂ ਜੇ ਤੁਹਾਡੇ ਆਸੇ-ਪਾਸੇ ਜਿਹੜਾ ਹੈਗਾ ਤੁਹਾਡੇ ਆਪਣਾ ਘਰ ਦੇ ਵਿੱਚ ਤੁਸੀਂ ਧਿਆਨ ਰੱਖਣਾ ਕਿ ਜਿਹੜਾ ਤੁਸੀਂ ਕੂਲਰ ਯੂਜ਼ ਕਰਦੇ ਹੋ ਹਵਾ ਠੰਡੀ ਵਾਸਤੇ, ਜਾਂ ਤੁਹਾਡੀ ਫਰਿੱਜ ਦੀ ਟਰੇਅ ਆ ਜਾਂ ਪੰਛੀਆਂ ਲਈ ਕਟੋਰੇ ਰੱਖਦੇ ਹੋ, ਅਤੇ ਇਸ ਤੋਂ ਸਿਵਾਏ ਕਿਤੇ ਆਸੇ-ਪਾਸੇ ਵੀ ਪਾਣੀ ਖੜ੍ਹਾ ਨਾ ਹੋਵੇ। ਇਹਨਾਂ ਨੂੰ ਸਾਰੇ ਜਿੰਨੇ ਵੀ ਤੁਹਾਡੇ ਬਰਤਨ ਹੈਗੇ ਆ ਉਹਨਾਂ ਨੂੰ ਕਵਰ ਕਰਕੇ ਰੱਖੋ ਤਾਂ ਕਿ ਉਹਨਾਂ 'ਚ ਮੋਸਕੀਟੋ ਦੀ ਬਰੀਡਿੰਗ ਨਾ ਹੋਵੇ। ਅਤੇ ਇਹਦੇ ਨਾਲ ਨਾਲ ਜਿਹੜਾ ਹੈਗਾ ਕਿਤੇ ਵੀ ਪਾਣੀ ਖੜ੍ਹਾ ਸਾਨੂੰ ਸੂਚਨਾ ਦਿੰਦੇ ਹੋ ਤਾਂ ਅਸੀਂ ਜਾ ਕੇ ਸਪਰੇਅ ਕਰਦੇ ਹਾਂ। ਅਤੇ ਸਾਡੀਆਂ ਆਸ਼ਾ ਵਰਕਰ ਨੇ ਦੋ ਲੱਖ ਤੋਂ ਵੱਧ ਘਰ ਘਰਾਂ ਦਾ ਸਰਵੇ ਕੀਤਾ, ਚਾਰ ਚਾਰ ਹਜ਼ਾਰ ਤੋਂ ਵੱਧ ਘਰਾਂ ਦੇ ਵਿੱਚ ਜਿਹੜਾ ਸਾਨੂੰ ਸੀਗਾ ਉਹ ਡੈਂਗੀ ਦਾ ਲਾਰਵਾ ਮਿਲਿਆ, ਉੱਥੇ ਸਪਰੇਅ ਕੀਤਾ ਗਿਆ। ਇਹ ਇਸ ਤੋਂ ਸਿਵਾਏ ਜੇ ਬਾਈ ਚਾਂਸ ਕਿਸੇ ਨੂੰ ਕੋਈ ਸਨੇਕ ਬਾਈਟ ਹੋ ਜਾਂਦੀ ਹੈ, ਡੋਗ ਬਾਈਟ ਹੋ ਜਾਂਦੀ ਹੈ, ਇੱਕ ਸੌ ਚਾਰ ਨੰਬਰ 'ਤੇ ਕਾਲ ਕਰੋ ਜਾਂ ਨੇੜੇ ਦੇ ਹਸਪਤਾਲ 'ਚ ਜਾਓ, ਉੱਥੇ ਜਾ ਕੇ ਪੂਰਾ ਬੰਦੋਬਸਤ ਹੈ ਸਾਡੇ ਕੋਲੇ, ਉਹਦੀ ਪੂਰੀ ਦਵਾਈ ਹੈ, ਐਂਟੀ ਸਨੇਕ ਵੈਨਮ ਸੀਰਮ ਹੈ, ਡੋਗ ਬਾਈਟ ਦੀ ਵੈਕਸੀਨੇਸ਼ਨ ਵੀ ਆ, ਮੋਨੋਕਲੋਨਲ ਐਂਟੀਬਾਡੀਜ਼ ਵੀ ਆ। ਇਹਨਾਂ ਤੋਂ ਜਿਹੜੀਆਂ ਹੋਣ ਵਾਲੀਆਂ ਬਿਮਾਰੀਆਂ ਉਹਨਾਂ ਤੋਂ ਬਚਿਆ ਜਾ ਸਕਦਾ। ਸੋ ਲੋਕਾਂ ਦਾ ਸਹਿਯੋਗ ਚਾਹੀਦਾ, ਇਸੇ ਬੜੇ ਮੁਸ਼ਕਲ ਘੜੀ ਦੇ ਵਿੱਚੋਂ ਲੰਘ ਰਹੇ ਆ ਅਤੇ ਅਸੀਂ ਨਹੀਂ ਚਾਹੁੰਦੇ ਕਿ ਹੋਰ ਨਵੀਂ ਇੱਕ ਮੁਸੀਬਤ ਕਿ ਉੱਥੇ ਮਲੇਰੀਆ ਫੈਲ ਜਾਏ, ਡੈਂਗੀ ਫੈਲ ਜਾਏ ਜਾਂ ਕੋਈ ਹੋਰ ਕੋਲਰਾ ਜਾਂ ਡਾਇਰੀਆ ਫੈਲ ਜਾਏ। ਅਤੇ ਉਹਦੀ ਰੋਕਥਾਮ ਲਈ ਸਰਕਾਰ ਜਿਹੜੀ ਹੈਗੀ ਆ ਲਗਾਤਾਰ ਉਪਰਾਲੇ ਕਰ ਰਹੀ ਆ, ਮੁੱਖ ਮੰਤਰੀ ਸਾਹਿਬ ਖੁਦ ਸੁਪਰਵਿਜ਼ਨ ਕਰ ਰਹੇ ਆ ਔਰ ਮੈਂ ਫੀਲਡ ਦੇ ਵਿੱਚ ਜਾ ਕੇ ਉਹਦੀ ਜਿਹੜੀ ਹੈਗੀ ਆ ਮੋਨੀਟਰਿੰਗ ਕਰ ਰਿਹਾ।
ਤੁਹਾਨੂੰ ਕੋਈ ਦਿੱਕਤ ਹੋਵੇ, ਮੈਡੀਕਲ ਪ੍ਰੋਬਲਮ ਹੋਵੇ, ਇੱਕ ਸੌ ਚਾਰ ਨੰਬਰ ਤੇ ਕਾਲ ਕਰੋ। ਕਿਸੇ ਵੀ ਮਹਿਕਮੇ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਸਿਹਤ ਮਹਿਕਮੇ ਦੇ ਆਪਣੇ ਐਸਐਮਓ ਨੂੰ, ਈਵਨ ਆਸ਼ਾ ਵਰਕਰ ਨੂੰ ਕਹੋਗੇ ਜਾਂ ਇੱਕ ਸੌ ਚਾਰ ਨੰਬਰ ਤੇ ਕਾਲ ਕਰੋਗੇ ਤਾਂ ਇਮੀਡੀਏਟਲੀ ਤੁਹਾਡੇ ਕੋਲੇ ਮੈਡੀਕਲ ਏਡ ਪਹੁੰਚੇਗੀ। ਘਬਰਾਉਣ ਦੀ ਲੋੜ ਨਹੀਂ ਹੈ, ਆਪਣੀ ਹਿੰਮਤ ਰੱਖੋ। ਬਹੁਤ ਬਹਾਦਰੀ ਨਾਲ ਤੁਸੀਂ ਜਿਹੜਾ ਹੈਗਾ ਇਹਨਾਂ ਹੜ੍ਹਾਂ ਦਾ ਜਿਹੜਾ ਹੈਗਾ ਬਹੁਤ ਜਿਹੜੇ ਕਿ ਮੈਂ ਕਹੂੰਗਾ ਕਿ ਬਹੁਤ ਹੀ ਇੱਕ ਭਿਆਨਕ ਕਿਸਮ ਦੇ ਹੜ੍ਹ ਆਏ ਸੀ, ਉਹਦਾ ਤੁਸੀਂ ਮੁਕਾਬਲਾ ਕੀਤਾ, ਬਹੁਤ ਔਖੇ ਹਾਲਾਤ 'ਚੋਂ ਤੁਸੀਂ ਲੰਘੇ ਹੋ। ਸੋ ਸਰਕਾਰ ਤੁਹਾਡੀ ਰੀਹੈਬਿਲਿਟੇਸ਼ਨ ਦੇ ਵਿੱਚ ਵੀ ਪੂਰੀ ਮਦਦ ਕਰੇਗੀ ਔਰ ਬਹੁਤ ਸਾਰੀਆਂ ਜਿਹੜੀਆਂ ਐਨ ਜੀ ਓਜ਼ ਵੀ ਸਾਡੇ ਨਾਲ ਮਿਲ ਕੇ ਲੋਕਾਂ ਦੀ ਸੇਵਾ ਕਰ ਰਹੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਲੋਕਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਸਾਨੂੰ ਬਹੁਤ ਸਹਿਯੋਗ ਦੇ ਰਹੇ ਆ।